ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰੰਤੇ, ਤਿਨ ਕੇ ਕਾਜ ਸਵਾਰਤਾ। ਦਾਲ ਸੀਧਾ ਮਾਂਗੋ ਘੀਓ, ਹਮਰਾ ਖੁਸ਼ੀ ਕਰੈ ਨਿਤ ਜੀਓ। ਪਨੀਆ ਛਾਦਰ ਨੀਕਾ, ਅਨਾਜ ਮੰਗੂ ਸਤ ਸੀਕਾ। ਗਉ ਭੈਸ ਮੰਗੂ ਲਵੇਰੀ, ਇਕ ਤਾਜਨ ਤੁਰੀ ਚੰਗੇਰੀ। ਘਰ ਕੀ ਗੀਹਨ ਚੰਗੀ, ਜਨ ਧੰਨਾ ਲੇਵੈ ਮੰਗੀ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸ਼ੀਤਲ ਹੋਏ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੂਹੀ ਮਹਲਾ ਚੌਥਾ। ਹਰ ਹਰ ਕਰਹਿ ਨਿਤ ਕਪਟ ਕਮਾਵਹਿ, ਹਿਰਦੈ ਸੁਧ ਨ ਹੋਈ। ਅਨ ਦਿਨ ਕਰਮ ਕਰਹਿ ਬਹੁ ਤੇਰੇ, ਸੁਪਨੈ ਸੁਖ ਨ ਹੋਈ।
ਗਿਆਨੀ ਗੁਰ ਬਿਨ ਭਗਤ ਨ ਹੋਈ, ਕੋਰੈ ਰੰਗ ਕਦੈ ਨਾ ਚੜੈ, ਜੇ ਲੋਚੈ ਸਭ ਕੋਈ। ਰਹਾਉ। ਜਪ ਤਪ ਸੰਜਮ ਵਰਤ ਕਰੇ ਪੂਜਾ, ਮਨਮੁਖ ਰੋਗ ਨ ਜਾਈ। ਅੰਤਰ ਰੋਗ ਮਹਾ ਅਭਿਮਾਨਾ, ਦੂਜੈ ਭਾਈ ਖੁਆਈ। ਬਾਹਰ ਭੇਖ ਬਹੁਤ ਚਤੁਰਾਈ, ਮਨੂਆ ਦਹ ਦਿਸ ਧਾਵੈ। ਹਉਮੈ ਵਿਆਪਿਆ ਸ਼ਬਦ ਨ ਚੀਨੈ, ਫਿਰ ਫਿਰ ਜੂਨੀ ਆਵੈ। ਨਾਨਕ ਨਦਰ ਕਰੇ ਸੋ ਬੁਝੈ, ਸੋ ਜਨ ਨਾਮ ਧਿਆਈ। ਗੁਰ ਪ੍ਰਸਾਦੀ ਏਕੋ ਬੁਝੈ, ਏਕ ਸਮਾਏ ਸਮਾਈ। ਨਾਨਕ ਨਦਰ ਕਰੇ ਸੋ ਬੁਝੈ, ਸੋ ਜਨ ਨਾਮ ਧਿਆਈ। ਗੁਰ ਪ੍ਰਸਾਦੀ ਏਕੋ ਬੁਝੈ, ਏਕ ਸਮਾਏ ਸਮਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਜੀ, ਥੋੜਾ ਸਮਾਂ ਰਲ ਮਿਲ ਕੇ ਅੱਜ ਦੇ ਹੁਕਮਨਾਮਾ ਸਾਹਿਬ ਦੇ ਨਾਲ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਹੁਕਮਨਾਮਾ ਸਾਹਿਬ ਸਾਨੂੰ ਪ੍ਰਾਪਤ ਹੋਇਆ ਹੈ, 732 ਅੰਗ ਦੇ ਉੱਤੇ ਸੁਭਾਇਮਾਨ ਸੂਹੀ ਮਹੱਲਾ ਚੌਥਾ, ਸੂਹੀ ਰਾਗ ਦੇ ਵਿੱਚ ਮਹੱਲਾ ਚੌਥਾ, ਭਾਵ ਕਿ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਜੀਆਂ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ ਬਾਣੀ।
ਹਰ ਹਰ ਕਰਹਿ ਨਿਤ ਕਪਟ ਕਮਾਵਹਿ, ਹਿਰਦਾ ਸ਼ੁੱਧ ਨਾ ਹੋਈ। ਇੱਥੇ ਅੱਜ ਗੁਰੂ ਰਾਮਦਾਸ ਮਹਾਰਾਜ ਜਿਹੜੇ ਬਚਨ ਅੱਜ ਕਹਿ ਰਹੇ ਆ ਜੀ, ਧਿਆਨ ਨਾਲ ਸੁਣਿਓ। ਕਈ ਕਹਿ ਦਿੰਦੇ ਨੇ ਸਾਨੂੰ ਵੇਖ ਕੇ ਕਹਿਤਾ ਇਹਨਾਂ ਨੇ। ਹੁਣ ਅੱਜ ਦੇ ਸ਼ਬਦ ਦੇ ਵਿੱਚ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਆ, ਬੰਦਾ ਰਾਮ ਰਾਮ ਕਰਦਾ ਹੈ, ਵਾਹਿਗੁਰੂ ਵਾਹਿਗੁਰੂ ਕਰਦਾ ਹੈ, ਰੋਜ਼ ਗੁਰਦੁਆਰੇ ਮੰਦਰ ਮਸਜਿਦ ਜਾਂਦਾ ਹੈ, ਪਰ ਕਹਿੰਦੇ ਅੰਦਰ ਉਹਨੇ ਕਪਟ ਧੋਖਾ ਇਹ ਚੀਜ਼ਾਂ ਰੱਖੀਆਂ ਨੇ। ਹਰ ਹਰ ਕਰਹਿ ਨਿਤ ਕਪਟ ਕਮਾਵੈ, ਹਿਰਦਾ ਸ਼ੁੱਧ ਨਾ ਹੋਈ। ਕਹਿੰਦੇ ਇਸ ਤਰ੍ਹਾਂ ਜਿਹੜਾ ਉਹਦਾ ਮਨ ਹੈ ਉਹ ਕਹਿੰਦੇ ਸਾਫ਼ ਥੋੜਾ ਹੋਣਾ। ਜੇ ਵਾਹਿਗੁਰੂ ਵਾਹਿਗੁਰੂ ਵੀ ਕਰ ਰਿਹਾ ਤੇ ਨਾਲ ਲੋਕਾਂ ਦੇ ਨਾਲ ਧੋਖਾ ਵੀ ਕਰ ਰਿਹਾ, ਨਾਲ ਉਹਨਾਂ ਦੇ ਨਾਲ ਕਪਟ ਵੀ ਕਰ ਰਿਹਾ, ਫਰੇਬ ਵੀ ਕਰ ਰਿਹਾ, ਕਹਿੰਦੇ ਇਸ ਤਰ੍ਹਾਂ ਹਿਰਦਾ ਸ਼ੁੱਧ ਨਹੀਂ ਹੋਣਾ ਤੇਰਾ। ਅਨਦਿਨ ਕਰਮ ਕਰਹਿ ਬਹੁ ਤੇਰੇ, ਸੁਪਨੈ ਸੁਖ ਨਾ ਹੋਈ। ਕਹਿੰਦੇ ਬੰਦਾ ਦਿਨ ਰਾਤ ਇਹ ਕਰਮ ਕਰਦਾ ਕਿ ਮੈਂ ਤੀਰਥਾਂ ਤੇ ਗਿਆ, ਮੈਂ ਰੋਜ਼ ਪਾਠ ਕੀਤਾ, ਮੈਂ ਰੋਜ਼ ਨਿਵਾਜ ਅਦਾ ਕਰੀ, ਕਹਿੰਦੇ ਉਹ ਤੇ ਸੁਪਨੇ 'ਚ ਵੀ ਕਦੇ ਸੁੱਖ ਨਹੀਂ ਮਿਲਿਆ ਉਹਨੂੰ। ਅਨਦਿਨ ਕਰਮ ਕਰੇ ਬਹੁ ਤੇਰੇ, ਸੁਪਨੇ ਸੁੱਖ ਨਾ ਹੋਈ। ਕਹਿੰਦੇ ਇਸ ਤਰ੍ਹਾਂ ਸੁੱਖ ਥੋੜਾ ਮਿਲਣਾ। ਹੁਣ ਗੁਰੂ ਸਾਹਿਬ ਸਾਨੂੰ ਸਮਝਾਉਂਦੇ ਐ, ਕਹਿੰਦੇ ਕੰਨ ਮੁਸੱਲਾ ਸੂਫ ਗਲ, ਦਿਲ ਕਾਤੀ ਗੁੜ ਬਾਤ, ਬਾਹਰ ਦਿਸੈ ਚਾਨਣਾ ਦਿਲ ਅੰਧਿਆਰੀ ਰਾਤ। ਕਹਿੰਦੇ ਮੋਢੇ ਤੇ ਰੱਖ ਲਿਆ ਉਹ ਕੱਪੜਾ ਜਿਹਨੂੰ ਵਿਛਾ ਕੇ ਨਮਾਜ਼ ਪੜ੍ਹੀ ਜਾਂਦੀ ਹੈ। ਕੰਨ ਮੁਸੱਲਾ ਸੂਫ ਗਲ, ਸੂਫੀਆਂ ਵਾਲਾ ਭੇਸ ਬਣਾ ਲਿਆ, ਕਿਉਂਕਿ ਚੋਲਾ ਪਾ ਲਿਆ, ਤਸਬੀਹ ਪਾ ਲਈ ਗਲ 'ਚ। ਕੰਨ ਮੁਸੱਲਾ ਸੂਫ ਗਲ ਦਿਲ ਕਾਤੀ, ਦਿਲ ਕਹਿੰਦੇ ਇਸ ਤਰ੍ਹਾਂ ਦਾ ਜਿਵੇਂ ਕੈਂਚੀ ਹੁੰਦੀ ਹੈ। ਦਿਲ ਕਾਤੀ ਗੁੜ ਬਾਤ, ਗੱਲਾਂ ਗੁੜ ਵਰਗੀਆਂ ਮਿੱਠੀਆਂ ਨੇ। ਦਿਲ ਕਾਤੀ ਗੁੜ ਬਾਤ, ਬਾਹਰ ਦਿਸੈ ਚਾਨਣਾ, ਦਿਲ ਅੰਧਿਆਰੀ ਰਾਤ। ਕਹਿੰਦੇ ਲੋਕਾਂ ਦੇ ਭਾਣੇ ਤੇ ਸੰਤ ਹੈ, ਪਰ ਕਹਿੰਦੇ ਅੰਦਰ ਬਿਲਕੁਲ ਕਾਲਾ ਪਿਆ। ਇੱਥੇ ਗੁਰੂ ਸਾਹਿਬ ਕਹਿੰਦੇ ਅਨਦਿਨ ਕਰਮ ਕਰੈ ਬਹੁ ਤੇਰੇ, ਸੁਪਨੇ ਸੁੱਖ ਨਾ ਹੋਏ। ਕਹਿੰਦੇ ਚਾਹੇ ਮੁਸੱਲਾ ਫੜ ਕੇ ਰੱਖ, ਚਾਹੇ ਗਲ 'ਚ ਹਜੂਰੀਆ ਪਾ ਕੇ ਰੱਖ, ਕਹਿੰਦੇ ਇਹਦੇ ਨਾਲ ਕੀ ਹੋ ਜੂ, ਪਰ ਕਹਿੰਦੇ ਤੈਨੂੰ ਤੇ ਸੁਪਨੇ 'ਚ ਵੀ ਕਦੇ ਸੁੱਖ ਨਹੀਂ ਮਿਲਿਆ। ਗਿਆਨੀ ਗੁਰ ਬਿਨ ਭਗਤ ਨਾ ਹੋਏ। ਗਿਆਨੀ ਦਾ ਭਾਵ ਹੁੰਦਾ ਗਿਆਨਵਾਨ ਬੰਦਾ। ਕਹਿੰਦੇ ਗਿਆਨਵਾਨ ਤੇ ਬਣ ਗਿਆ, ਪਰ ਜਿੰਨਾ ਚਿਰ ਗੁਰੂ ਨਹੀਂ ਧਾਰਨ ਕੀਤਾ, ਗੁਰੂ ਨੂੰ ਆਪਣੇ ਹਿਰਦੇ 'ਚ ਨਹੀਂ ਵਸਾਇਆ, ਓਨਾ ਚਿਰ ਭਗਤੀ ਨਹੀਂ ਹੋ ਸਕਦੀ। ਹੁਣ ਜਿਹੜਾ ਰਾਵਣ ਸੀ ਉਹ ਗਿਆਨਵਾਨ ਬੜਾ ਸੀ, ਚਤਰ ਬੜਾ ਸੀ। ਉਹਦੇ ਬਾਬਤ ਗੁਰੂ ਸਾਹਿਬ ਨੇ ਲਿਖਿਆ, ਕਿ ਅਤ ਸੁੰਦਰ ਕੁਲੀਨ ਚਤਰ ਮੁਖ ਗਿਆਨੀ ਧਨਵੰਤ, ਮਿਰਤਕ ਕਹੀਐ ਨਾਨਕਾ ਜਹ ਪ੍ਰੀਤ ਨਹੀਂ ਭਗਵੰਤ। ਕਿਉਂਕਿ ਗਿਆਨੀ ਸੀ, ਭਾਵ ਕਿ ਚਾਰ ਵੇਦ ਉਹਦੇ ਯਾਦ ਸੀ ਮੂੰਹ ਜ਼ਬਾਨੀ, ਪਰ ਕਹਿੰਦੇ ਜਿੰਨਾ ਚਿਰ ਪਰਮਾਤਮਾ ਦੇ ਨਾਲ ਅਭੇਦ ਨਹੀਂ ਹੁੰਦਾ, ਓਨਾ ਚਿਰ ਕਹਿੰਦੇ ਤੂੰ ਭਗਤੀ ਨਹੀਂ ਕਰ ਸਕਦਾ। ਕੋਰੈ ਰੰਗ ਕਦੇ ਨਾ ਚੜੈ, ਜੇ ਲੋਚੈ ਸਭ ਕੋਈ। ਹੁਣ ਇੱਕ ਕੱਪੜਾ ਇਸ ਤਰ੍ਹਾਂ ਦਾ ਹੁੰਦਾ, ਹੁੰਦਾ ਚਾਹੇ ਕੋਰਾ ਉਹ, ਪਰ ਕਹਿੰਦੇ ਉਹਨੂੰ ਜਿੰਨਾ ਮਰਜ਼ੀ ਰੰਗ ਚੜਾ ਲਓ, ਕਦੇ ਰੰਗ ਨਹੀਂ ਚੜਦਾ ਉਹਨੂੰ, ਚਾਹੇ ਸਾਰੀ ਦੁਨੀਆ ਲੱਗ ਜੇ। ਕੋਰਾ ਰੰਗ ਕਦੇ ਨਾ ਚੜੈ, ਜੇ ਲੋਚੈ ਸਭ ਕੋਈ। ਸਾਰੀ ਦੁਨੀਆ ਚਾਹੇ ਲੋਚਦੀ ਰਵੇ, ਪਰ ਉਹਨੂੰ ਕਹਿੰਦੇ ਰੰਗ ਨਹੀਂ ਚੜਦਾ। ਇਸੇ ਤਰ੍ਹਾਂ ਹੀ ਸਾਡਾ ਕੰਮ ਹੈ ਜੇ, ਅਸੀਂ ਰੋਜ਼ ਗੁਰਦੁਆਰੇ, ਮੰਦਰ, ਮਸਜਿਦ, ਕਦੇ ਕਿਤੇ ਕਦੇ ਕਿਤੇ ਕਦੇ ਕਿਤੇ, ਪਰ ਕਹਿੰਦੇ ਅੰਦਰ ਫੇਰ ਉਹੀ ਫਿੱਕੇ ਦਾ ਫਿੱਕਾ ਹੈ, ਅੰਦਰ ਤੇ ਰੰਗ ਚੜ੍ਹਿਆ ਹੀ ਨਹੀਂ ਹੈ। ਰਹਾਉ, ਰਹਾਉ ਦਾ ਭਾਵ ਕਿ ਸ਼ਬਦ ਨੂੰ ਸਮਝਣ ਦੀ ਕੋਸ਼ਿਸ਼ ਕਰਨੀ ਹੈ ਜੀ। ਹੁਣ ਇੱਥੇ ਗੁਰੂ ਰਾਮਦਾਸ ਮਹਾਰਾਜ ਕੀ ਕਹਿੰਦੇ? ਜਪ, ਤਪ, ਸੰਜਮ, ਵਰਤ ਕਰੇ ਪੂਜਾ, ਮਨਮੁਖ ਰੋਗ ਨਾ ਜਾਏ। ਕਹਿੰਦੇ ਜਪ ਵੀ ਕਰ ਲਿਆ, ਤਪ ਵੀ ਕਰ ਲਿਆ, ਸੰਜਮ ਆਪਣੇ ਇੰਦਰਿਆਂ ਨੂੰ ਵੀ ਸਾਧ ਲਿਆ, ਵਰਤ ਵੀ ਰੱਖ ਲਏ, ਪੂਜਾ ਵੀ ਕਰ ਲਏ, ਮਨਮੁਖ ਰੋਗ ਨਾ ਜਾਏ। ਕਹਿੰਦੇ ਜਿਹੜਾ ਹਉਮੈ ਦਾ ਰੋਗ ਹੈ ਉਹ ਅੰਦਰੋਂ ਗਿਆ ਨਹੀਂ। ਜਿੰਨਾ ਚਿਰ ਹਉਮੈ ਦਾ ਰੋਗ ਸਾਡੇ ਅੰਦਰੋਂ ਜਾਂਦਾ ਨਹੀਂ, ਓਨਾ ਚਿਰ ਚਾਹੇ ਤੁਸੀਂ ਕਹਿੰਦੇ ਜਪ ਕਰ ਲਓ, ਤਪ ਕਰ ਲਓ, ਸੰਜਮ ਇੰਦਰਿਆਂ ਨੂੰ ਸਾਧ ਲਓ, ਵਰਤ ਰੱਖ ਲਓ, ਚਾਹੇ ਪੂਜਾ ਕਰ ਲਓ, ਕਹਿੰਦੇ ਜਿੰਨਾ ਚਿਰ ਤੁਸੀਂ ਆਪਣੇ ਅੰਦਰ ਹਉਮੈ ਦਾ ਰੋਗ ਜਿਹੜਾ ਉਹਨੂੰ ਨਹੀਂ ਕੱਟਦੇ, ਓਨਾ ਚਿਰ ਕਹਿੰਦੇ ਇਹ ਚੀਜ਼ਾਂ ਵੀ ਕਿਹੜਾ ਤੁਹਾਨੂੰ ਪਾਰ ਲੰਘਾ ਦੇਣਗੀਆਂ। ਜਪ ਰੱਖ ਲਓ, ਚਾਹੇ ਜਪ ਕਰ ਲਓ, ਤਪ ਕਰ ਲਓ, ਵਰਤ ਜਿੰਨੇ ਮਰਜ਼ੀ ਰੱਖ ਲਓ। ਕਹਿੰਦੇ ਕਈ ਲੋਕ ਹਰ ਇਕਾਦਸ਼ੀ ਦਾ ਵਰਤ ਰੱਖਦੇ ਆ, ਕਹਿੰਦੇ ਉਹਨਾਂ ਨਾਲ ਕੀ ਹੋ ਗਿਆ? ਕਹਿੰਦੇ ਫਿਰ ਕਈ ਲੋਕ ਇੱਥੇ ਗੁਰੂ ਸਾਹਿਬ ਨੇ ਕਿਹਾ ਧੂਣੀਆਂ ਵੀ ਤਾਪਦੇ ਐ, ਕਹਿੰਦੇ ਜੇ ਅੰਦਰ ਹੰਕਾਰ ਹੈ, ਕਹਿੰਦੇ ਜਿੰਨੀਆਂ ਮਰਜ਼ੀ ਧੂਣੀਆਂ ਤਾਪ ਲਈ, ਕਹਿੰਦੇ ਇਹਦੇ ਨਾਲ ਕੀ ਹੋ ਜੂ ਫਿਰ। ਕਿੰਨੇ ਲੋਕ ਜਿਹੜੇ ਐ ਚੁੱਪ ਬੈਠੇ ਐ ਕਿ ਜੇ ਮੂੰਹ ਤੋਂ ਬੋਲਣਾ ਹੀ ਨਹੀਂ ਕੁਛ, ਕਾਪੀ ਪੈਨ ਰੱਖਿਆ ਹੋਇਆ, ਕਹਿੰਦੇ ਜੀ ਅਸੀਂ ਤੇ ਮੌਨੀ ਆ। ਕਹਿੰਦੇ ਇਹਦੇ ਨਾਲ ਕੀ ਹੋ ਜਾਊਗਾ ਜੇ ਅੰਦਰ ਤੇ ਹੰਕਾਰ ਹੈ, ਹੰਕਾਰ ਦਾ ਰੋਗ ਵੱਡਾ ਲੱਗਿਆ ਤੈਨੂੰ, ਕਹਿੰਦੇ ਇਹਨਾਂ ਨਾਲ ਕੀ ਹੋ ਜੂ ਫਿਰ। ਜਿੰਨਾ ਚਿਰ ਗੁਰੂ ਦੇ ਨਾਲ ਆਪਣਾ ਮਨ ਨਹੀਂ ਜੋੜਦਾ, ਗੁਰੂ ਨੇ ਤੇਰਾ ਹਉਮੈ ਦਾ ਰੋਗ ਕੱਟ ਦੇਣਾ।
ਉਦੋਂ ਬਾਅਦ ਫਿਰ ਕਹਿੰਦੇ ਤੂੰ ਪਰਮਾਤਮਾ ਦੇ ਵਿੱਚ ਅਭੇਦ ਹੋਏਗਾ। ਅੰਤਰ ਰੋਗ ਮਹਾ ਅਭਿਮਾਨਾ, ਦੂਜੈ ਭਾਏ ਖੁਆਈ। ਹੁਣ ਇੱਥੇ ਗੁਰੂ ਰਾਮਦਾਸ ਮਹਾਰਾਜ ਸਮਝਾ ਰਹੇ ਹੈ ਅੰਤਰ ਰੋਗ, ਅੰਤਰ ਕਹਿੰਦੇ ਹਿਰਦੇ ਨੂੰ, ਅੰਦਰ ਨੂੰ, ਕਹਿੰਦੇ ਅੰਦਰ ਰੋਗ ਵੱਡਾ ਲੱਗ ਗਿਆ। ਕਾਹਦਾ? ਮਹਾ ਅਭਿਮਾਨਾ। ਇੱਕ ਤੇ ਹੁੰਦਾ ਪੁਰਸ਼, ਇੱਕ ਹੁੰਦਾ ਮਹਾਪੁਰਸ਼। ਜਿਹਦੇ ਨਾਲ ਮਹਾ ਲੱਗ ਜਾਂਦਾ ਉਹ ਵੱਡਾ ਹੁੰਦਾ। ਇੱਥੇ ਅਭਿਮਾਨਾ ਕਹਿੰਦੇ ਆ ਵੱਡਾ ਰੋਗ ਲੱਗ ਗਿਆ ਤੈਨੂੰ ਹਉਮੈ ਦਾ। ਦੂਜਾ ਭਾਏ ਖੁਆਈ, ਕਹਿੰਦੇ ਹਉਮੈ ਦੇ ਰੋਗ ਕਰਕੇ ਤੂੰ ਖੁਆਰ ਹੋ ਰਿਹਾ, ਇੱਕ ਥਾਂ ਤੇ ਟਿਕ ਨਹੀਂ ਸਕਦਾ, ਹਉਮੈ ਦੇ ਰੋਗ ਨੇ ਤੈਨੂੰ ਦਰ ਦਰ ਤੇ ਭਟਕਣ ਲਾਤਾ। ਬਾਹਰ ਭੇਖ ਬਹੁਤ ਚਤਰਾਈ, ਮਨੂਆ ਦਹਿ ਦਿਸ ਧਾਵੈ। ਹੁਣ ਗੁਰੂ ਰਾਮਦਾਸ ਮਹਾਰਾਜ ਸਾਨੂੰ ਸਮਝਾ ਰਹੇ ਹੈ, ਕਹਿੰਦੇ ਬਾਹਰ ਤੇ ਭੇਖ ਕਰ ਲਿਆ, ਕਾਹਦਾ ਜੀ? ਚਿੱਟੇ ਕੱਪੜੇ ਪਾ ਲਏ, ਵੱਡੀ ਪੱਗ ਬੰਨ ਲਈ, ਜਿਹੜੇ ਹਿੰਦੂ ਨੇ ਉਹਨਾਂ ਨੇ ਤਿੰਨ ਤਿੰਨ ਤਰ੍ਹਾਂ ਦੇ ਜਨੇਊ ਪਾ ਲਏ, ਤੀਰੇ ਤੀਰੇ ਧੋਤੀਆਂ ਪਾ ਲਈਆਂ, ਜਿਹੜੇ ਮੁਸਲਮਾਨ ਨੇ ਉਹਨਾਂ ਨੇ ਸੁੰਨਤ ਕਰਾ ਲਈ। ਕਹਿੰਦੇ ਬਾਹਰ ਦਾ ਭੇਖ ਹੈ, ਬਾਹਰ ਭੇਖ ਬਹੁਤ ਚਤਰਾਈ, ਅੰਦਰੋਂ ਚਤਰਾਈਆਂ ਨੇ। ਜਿੰਨਾ ਚਿਰ ਅੰਦਰੋਂ ਨਹੀਂ ਸ਼ੁੱਧ ਹੁੰਦਾ ਓਨਾ ਚਿਰ ਕਹਿੰਦੇ ਬਾਹਰਲੇ ਅਡੰਬਰ ਵੀ ਕੀ ਕਰਨਗੇ ਤੇਰੇ। ਮਨੂਆ ਦਹਿ ਦਿਸ ਧਾਵੇ, ਮਨ ਟਿਕਿਆ ਨਹੀਂ ਇੱਕ ਥਾਂ ਤੇ। ਕਹਿੰਦੇ ਜਿੰਨਾ ਚਿਰ ਮਨ ਨਹੀਂ ਟਿਕਦਾ ਬਾਹਰਲੇ ਭੇਖਾਂ ਨਾਲ ਤੂੰ ਰੱਬ ਦੇ ਨਾਲ ਮਿਲ ਨਹੀਂ ਸਕਦਾ। ਮਨੂਆ ਦਹਿ ਦਿਸ ਧਾਵੈ, ਮਨੂਆ ਜਿਹੜਾ ਮਨ ਹੈ ਇਹਦੇ ਦਸੇ ਦਿਸ਼ਾਵਾਂ 'ਚ ਫਿਰਦਾ, ਜਿਵੇਂ ਇੱਲ ਫਿਰਦੀ ਹੈ ਨਾ, ਫਿਰਦੀ ਫਿਰਦੀ ਦਹਿ ਦਿਸਾ ਜਲ ਪਰਬਤ ਮਨ ਰਾਏ, ਜਿੱਥੇ ਡਿੱਠਾ ਮਿਰਤਕ ਕੋ ਇੱਲ ਬੈਠੀ ਆਏ। ਕਹਿੰਦੇ ਜਿਵੇਂ ਇੱਲ ਫਿਰਦੀ ਹੈ ਇਸੇ ਤਰ੍ਹਾਂ ਹੀ ਅਸੀਂ ਫਿਰਦੇ ਹਾਂ। ਕਹਿੰਦੇ ਚਾਹੇ ਕੱਪੜੇ ਸਾਧੂਆਂ ਵਾਲੇ ਪਾ ਲਏ, ਪਰ ਕਹਿੰਦੇ ਮਨ ਤੇ ਟਿਕਿਆ ਹੀ ਨਹੀਂ। ਜਿੰਨਾ ਚਿਰ ਮਨ ਨਹੀਂ ਟਿਕਿਆ ਓਨਾ ਚਿਰ ਕੱਪੜਿਆਂ ਨਾਲ ਥੋੜਾ ਸਾਧੂ ਬਣ ਜਾਏਗਾ, ਜਿੰਨਾ ਚਿਰ ਮਨ ਨੂੰ ਨਹੀਂ ਟਿਕਾਉਂਦਾ। ਹਉਮੈ ਵਿਆਪਿਆ ਸ਼ਬਦ ਨਾ ਚੀਨੈ, ਫਿਰ ਫਿਰ ਜੂਨੀ ਆਵੈ। ਕਹਿੰਦੇ ਹਉਮੈ ਦੇ ਰੋਗ 'ਚ ਲੱਗ ਕੇ ਨਾ ਸ਼ਬਦ ਨੂੰ ਪਹਿਚਾਣਿਆ ਨਹੀਂ, ਸ਼ਬਦ ਨਾ ਚੀਨੈ, ਹਉਮੈ ਦੇ ਵਿੱਚ ਫਸ ਕੇ ਸ਼ਬਦ ਨੂੰ ਭੁੱਲ ਗਿਆ, ਸ਼ਬਦ ਦੀ ਪਹਿਚਾਣ ਨਹੀਂ ਕੀਤੀ, ਫਿਰ ਫਿਰ ਜੂਨੀ ਆਵੈ। ਕਹਿੰਦੇ ਉਹ ਮਰਦਾ ਜੰਮਦਾ, ਮਰਦਾ ਜੰਮਦਾ, ਜਿਹੜਾ ਸ਼ਬਦ ਨੂੰ ਪਹਿਚਾਣ ਨਹੀਂ ਸਕਿਆ, ਜਿਹਦੇ ਅੰਦਰ ਹਉਮੈ ਵੱਡਾ ਰੋਗ ਬਣ ਗਿਆ, ਕਹਿੰਦੇ ਉਹ ਫਿਰ ਮਰਦਾ ਜੰਮਦਾ, ਮਰਦਾ ਜੰਮਦਾ। ਨਾਨਕ ਨਦਰ ਕਰੇ ਸੋ ਬੁੱਝੈ, ਸੋ ਜਨ ਨਾਮ ਧਿਆਈ। ਕਹਿੰਦੇ ਜਿਹਦੇ ਤੇ ਪਰਮਾਤਮਾ ਨੇ ਨਜ਼ਰ ਕਰਤੀ, ਜਿਹੜਾ ਗੁਰੂ ਦੇ ਸਾਹਮਣੇ ਆ ਗਿਆ, ਜਦੋਂ ਅਸੀਂ ਗੁਰੂ ਦੇ ਸਾਹਮਣੇ ਆਵਾਂਗੇ ਤਾਂ ਨਜ਼ਰ ਤੇ ਫਿਰ ਹੋਣੀ ਹੈ। ਨਾਨਕ ਨਦਰ ਕਰੇ ਸੋ ਬੁੱਝੈ, ਜਿਹਦੇ ਤੇ ਨਜ਼ਰ ਹੋ ਗਈ, ਉਹਨੇ ਸ਼ਬਦ ਨੂੰ ਬੁੱਝ ਲਿਆ। ਸੋ ਜਨ ਨਾਮ ਧਿਆਏ, ਕਹਿੰਦੇ ਫਿਰ ਉਹ ਬੰਦਾ ਅੰਦਰੋਂ ਨਾਮ ਜਪਦਾ, ਉਹ ਬਾਹਰਲੇ ਅਡੰਬਰਾਂ ਤੋਂ ਦੂਰ ਹੋ ਜਾਂਦਾ, ਉਹ ਅੰਦਰੋਂ ਨਾਮ ਜਪਦਾ ਫਿਰ ਬਿਲਕੁਲ ਹਿਰਦੇ ਚੋਂ। ਜਿਵੇਂ ਗੁਰੂ ਸਾਹਿਬ ਨੇ ਕਿਹਾ, ਧੁਰ ਕੀ ਬਾਣੀ ਆਈ, ਭਾਵ ਕਿ ਧੁਰ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਹਿਰਦੇ ਚੋਂ ਆਈ ਬਾਣੀ ਹੈ। ਗੁਰ ਪ੍ਰਸਾਦੀ ਏਕੋ ਬੁੱਝੈ, ਇੱਕ ਸਮਾਹੇ ਸਮਾਏ। ਗੁਰੂ ਦੀ ਕਿਰਪਾ ਦੇ ਨਾਲ, ਗੁਰ ਪ੍ਰਸਾਦੀ, ਗੁਰੂ ਦੀ ਕਿਰਪਾ ਦੇ ਨਾਲ ਇੱਕ ਪਰਮਾਤਮਾ ਨੂੰ ਪਹਿਚਾਣ ਲਿਆ। ਇੱਕ ਸਮਾਹੇ ਸਮਾਏ, ਜਿਹੜੇ ਇੱਕ ਪਰਮਾਤਮਾ ਨੂੰ ਪਹਿਚਾਣਿਆ ਸੀ, ਉਹੀ ਇੱਕ ਦੇ ਵਿੱਚ ਅਭੇਦ ਹੋ ਗਿਆ। ਭਵਨੈ ਮਹਿ ਪਵਨ ਸਮਾਇਆ, ਜੋਤੀ ਮਹਿ ਜੋਤ ਰਲ ਜਾਇਆ, ਮਾਟੀ ਮਾਟੀ ਹੋਈ ਏਕ, ਰੋਵਣ ਹਾਰੇ ਕੀ ਕਵਨ ਟੇਕ। ਕਹਿੰਦੇ ਜਿਹੜੇ ਦੇ ਵਿੱਚੋਂ ਨਿਕਲਿਆ ਸੀ, ਉਸੇ ਦੇ ਵਿੱਚ ਸਮਾ ਗਿਆ। ਗੁਰ ਪ੍ਰਸਾਦੀ ਏਕੋ ਬੁੱਝੈ, ਗੁਰੂ ਦੀ ਕਿਰਪਾ ਦੇ ਨਾਲ ਇੱਕ ਪਰਮਾਤਮਾ ਨੂੰ ਬੁੱਝ ਲਿਆ, ਇੱਕ ਸਮਾਹੇ ਸਮਾਏ। ਇੱਥੇ ਅੱਜ ਗੁਰੂ ਸਾਹਿਬ ਨੇ ਇਸ ਸ਼ਬਦ ਦੇ ਵਿੱਚ ਸਾਨੂੰ ਕਿਹਾ ਕਿ ਬਾਹਰਲੇ ਅਡੰਬਰਾਂ ਨੂੰ ਛੱਡ ਕੇ ਆਪਣੇ ਮਨ ਤੇ ਕੰਮ ਕਰੋ, ਆਪਣੇ ਮਨ ਨੂੰ ਗੁਰੂ ਦੇ ਨਾਲ ਜੋੜੋ। ਬਾਹਰੇ ਕੱਪੜੇ ਚਾਹੇ ਪਾਟੇ ਹੋਏ ਹੋਣ, ਬਾਹਰੇ ਚਾਹੇ ਤੁਸੀਂ ਕਦੇ ਵੀ ਕਿਸੇ ਤੀਰਥ ਤੇ ਨਹੀਂ ਗਏ, ਕਦੇ ਕਿਸੇ ਤੀਰਥ ਤੇ ਨਹੀਂ ਗਏ, ਘਰ ਰਹਿੰਦੇ ਹੋ, ਕਹਿੰਦੇ ਘਰ ਰਹਿ ਕੇ ਵੀ ਤੁਸੀਂ ਪਰਮਾਤਮਾ ਦੇ ਵਿੱਚ ਅਭੇਦ ਹੋ ਸਕਦੇ ਹੋ, ਜੇ ਆਪਣੇ ਮਨ ਨੂੰ ਗੁਰੂ ਦੇ ਨਾਲ ਜੋੜ ਲਿਆ। ਨਾਨਕ ਨਦਰ ਕਰੇ ਸੋ ਬੁੱਝੈ, ਸੋ ਜਨ ਨਾਮ ਧਿਆਏ। ਗੁਰ ਪ੍ਰਸਾਦੀ ਏਕੋ ਬੁੱਝੈ, ਏਕ ਸਮਾਹੇ ਸਮਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।